ਫਗਵਾੜਾ ਸ਼ਹਿਰ ਦੇ ਨੇੜਲੇ ਪਿੰਡ ਦੋਸਾਂਝ ਕਲਾਂ ਦੇ ਰਹਿਣ ਵਾਲੇ ਇੱਕ ਨੌਜਵਾਨ ਵੱਲੋਂ ਬੀਤੇ ਨਜ਼ਦੀਕ ਸੰਤੋਖਪੁਰਾ ਰੇਲਵੇ ਲਾਈਨਾਂ ਤੇ ਟ੍ਰੇਨ ਹੇਠਾਂ ਆ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮਾਮਲੇ ਸਬੰਧੀ ਜਾਣਕਾਰੀ ਦਿੰਦੇ ਜੀਆਰਪੀ ਪੁਲਿਸ ਦੇ ਅਧਿਕਾਰੀ ਪਰਮਜੀਤ ਕੁਮਾਰ ਨੇ ਦੱਸਿਆ ਕਿ ਬੀਤੀ ਰਾਤ ਤਕਰੀਬਨ 10 ਵਜੇ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਕੋਈ ਵਿਅਕਤੀ ਟ੍ਰੇਨ ਹੇਠ ਆ ਗਿਆ ਹੈ। ਜਦੋਂ ਉਹਨਾਂ ਮੌਕੇ ਤੇ ਆ ਕੇ ਦੇਖਿਆ ਤਾਂ ਰੇਲਵੇ ਟਰੈਕ ਤੇ ਇੱਕ ਨੌਜਵਾਨ ਦੀ ਟ੍ਰੇਨ ਨਾਲ ਕੱਟੀ ਹੋਈ ਡੈੱਡ ਬਾਡੀ ਪਈ ਹੋਈ ਸੀ। ਉਹਨਾਂ ਦੱਸਿਆ ਕਿ ਹੁਣ ਤੱਕ ਦੀ ਜਾਂਚ ਵਿੱਚ ਇਹ ਸਾਰਾ ਮਾਮਲਾ ਖੁਦਕੁਸ਼ੀ ਦਾ ਜਾਪ ਰਿਹਾ ਹੈ। ਉਹਨਾਂ ਦੱਸਿਆ ਕਿ ਮ੍ਰਿਤਕ ਦੀ ਪਹਿਚਾਣ ਸਮਨਦੀਪ ਪੁੱਤਰ ਤਰਸੇਮ ਸਮਨਦੀਪ ਵਾਸੀ ਦੁਸਾਂਝ ਕਲਾਂ ਵਜੋਂ ਹੋਈ ਹੈ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਅਗਲੀ ਕਾਰਵਾਈ ਕਰਦੇ ਹੋਏ ਮ੍ਰਿਤਕ ਦੀ ਲਾਸ਼ ਨੂੰ ਵਾਰਸਾਂ ਦੇ ਹਵਾਲੇ ਕੀਤਾ ਜਾ ਰਿਹਾ ਹੈ। ਸਰਪੰਚ ਦੋਸਾਂਝਾ ਮੱਖਣ ਸਿੰਘ ਨੇ ਦੱਸਿਆ ਕਿ ਸਮਨਦੀਪ ਹੁਸ਼ਿਆਰਪੁਰ ਵਿਖੇ ਕੰਪਨੀ ਵਿੱਚ ਕੰਮ ਕਰਦਾ ਸੀ। ਦੁਰਘਟਨਾ ਸਬੰਧੀ ਮੇਰੀ ਗੱਲ ਕੰਪਨੀ ਵਿੱਚ ਹੋਈ ਸੀ, ਪਰ ਉਹਨਾਂ ਨੇ ਕਿਹਾ ਕਿ ਅੱਜ ਉਹਨਾਂ ਕੋਲ ਆਉਣ ਦਾ ਟਾਈਮ ਨਹੀਂ ਹੈ। ਕੰਪਨੀ ਵਿੱਚ ਕਿਸੇ ਗੱਲ ਨੂੰ ਲੈ ਕੇ ਪਰੇਸ਼ਾਨ ਸੀ, ਅਜੇ ਤੱਕ ਪਤਾ ਨਹੀਂ ਚੱਲ ਰਿਹਾ ਹੈ। PHAGWARA EXPRESS NEWS ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਮੱਖਣ ਸਿੰਘ।
ਹਾਂਜੀ।
ਮੱਖਣ ਸਿੰਘ।
ਹਾਂਜੀ, ਕੀ ਮਾਮਲਾ ਕੀ ਜਿਹੜਾ ਅੱਜ ਰੇਲਵੇ ਚੌਂਕੀ ਆਏ?
ਮਾਮਲਾ ਜੀ ਬਹੁਤ ਦੁਖਦਾਈ ਘਟਨਾ ਕੋਈ ਕੱਲ੍ਹ ਹੋਈ ਆ। ਸਾਡੇ ਪਿੰਡ ਦਾ ਹੋਣਹਾਰ ਬੱਚਾ Samandeep Singh son of Shri Tarsem Lal, ਜਿਹੜੀ ਇੱਥੇ ਕੱਲ੍ਹ ਰੇਲਵੇ ਟਰੈਕ ਤੇ ਉਹਨਾਂ ਦੀ ਦੁਰਘਟਨਾ ਹੋਈ ਆ, ਉਸ ਮਾਮਲੇ 'ਚ ਅਸੀਂ ਅੱਜ ਚੌਂਕੀ ਆਏ ਸੀ।
ਤੇ ਸਰ, ਕਾਰਨ ਕੀ ਹੈ ਦੁਰਘਟਨਾ ਦਾ?
ਕਾਰਨ ਦਾ ਕੋਈ ਐਗਜ਼ੈਕਟ ਕਾਰਨ ਕੁਝ ਨਹੀਂ ਕਹਿ ਸਕਦੇ। ਉਹ ਮੁੰਡਾ ਹੁਸ਼ਿਆਰਪੁਰ ਕੰਪਨੀ 'ਚ ਕੰਮ ਕਰਦਾ ਸੀ ਤੇ ਕੱਲ੍ਹ ਮਤਲਬ ਉੱਥੋਂ ਕੰਪਨੀ ਦੇ ਵਿੱਚੋਂ ਆਇਆ। ਕੀ ਗੱਲਬਾਤ ਹੋਈ ਆ ਉਹਦੇ ਬਾਰੇ ਤਾਂ ਮੈਂ ਹੁਣ ਕੁਛ ਨਹੀਂ ਕਹਿ ਸਕਦਾ। ਤੇ ਅੱਜ ਅਸੀਂ ਹੁਣ ਕੰਪਨੀ ਵਾਲਿਆਂ ਨੂੰ ਉਹਨਾਂ ਦੇ ਪਤਾ ਨਹੀਂ ਜੋ ਸੈੱਲਫੋਨ ਸੀਗਾ ਕਿਹਦਾ ਸੀਗਾ, ਮਾਲਕ ਸੀ ਜਾਂ ਮੈਨੇਜਰ ਸੀ, ਉਹਦੇ ਨਾਲ ਮੇਰੀ ਗੱਲਬਾਤ ਹੋਈ ਸੀਗੀ। ਉਹ ਮੈਨੂੰ ਕਹਿੰਦਾ ਵੀ ਮੈਂ ਚੰਡੀਗੜ੍ਹ ਹੁਣੇ ਆਇਆ ਤੇ ਮੈਂ ਕੰਪਨੀ ਵਾਲਿਆਂ ਨਾਲ ਗੱਲ ਕਰਕੇ ਤੁਹਾਨੂੰ ਦੱਸਦਾ। ਬਾਅਦ ਵਿੱਚ ਉਹਨਾਂ ਦਾ ਫੋਨ ਤਾਂ ਨਹੀਂ ਆਇਆ ਤੇ ਅਸੀਂ ਫਿਰ ਦੁਬਾਰਾ ਫੋਨ ਉਹਨੂੰ ਕੀਤਾ ਸੀਗਾ ਤੇ ਉਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਆਪਣੀ ਟੀਮ ਭੇਜੀ ਹੋਆ, ਪਰ ਟੀਮ ਦਾ ਅਸੀਂ ਦੇਖਿਆ ਜਿਹੜਾ ਆ ਉਹ ਤਾਂ ਕੋਈ ਇਹਨਾਂ ਦੇ ਆਪਣੇ ਜਿਹੜੇ ਇਹਦੇ ਨਾਲ ਮੁੰਡੇ ਦੇ ਵਰਕਰ ਜਾਂ ਇਹਦੇ ਕੋਈ ਮਿੱਤਰ ਦੋਸਤ ਸਾਨੂੰ ਉਹੀ ਲੱਗਦੇ ਆ, ਪਰ ਉਹਨਾਂ ਦਾ ਕੋਈ ਸੀਨੀਅਰ ਬੰਦਾ ਇੱਥੇ ਨਹੀਂ ਆਇਆ। ਤੇ ਉਹ ਕਹਿੰਦੇ ਵੀ ਅੱਜ ਨਹੀਂ ਸਾਡੇ ਕੋਲ ਆ ਹੋਣਾ, ਅਸੀਂ ਫੇਰ ਆਵਾਂਗੇ, ਅੱਜ ਅਸੀਂ ਮੀਟਿੰਗ।
ਸੁਣਨ ਦੇ ਵਿੱਚ ਇਹ ਆਇਆ ਵਾ ਕੁਝ ਲੋਕਾਂ ਦੇ ਕੋਲੋਂ ਕਿ ਕੰਪਨੀ ਨੇ ਕੋਈ ਇਹਨਾਂ ਦੇ ਉੱਪਰ ਕੋਈ ਆਰੋਪ ਵਗੈਰਾ ਲਾਏ ਆ।
ਮੇ ਵੀ ਹੋ ਸਕਦਾ, ਪਰ ਮੈਨੂੰ ਇਹਦੇ ਬਾਰੇ ਪਤਾ ਨਹੀਂ ਹੈਗਾ। ਮੈਨੂੰ ਸ਼ਾਇਦ ਉਹ ਕੋਈ ਮੈਨੇਜਰ ਦੀ ਪੋਸਟ ਤੇ ਸੀਗਾ। ਕੀ ਗੱਲਬਾਤ ਆ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
ਕੋਈ ਪੈਸਿਆਂ ਨੂੰ ਵੀ ਕੋਈ ਪੈਸਿਆਂ ਨੂੰ ਵੀ ਲੈਣ ਦੇਣ ਨੂੰ ਲੈ ਕੇ ਹੋਇਆ ਕੋਈ ਗੱਲਬਾਤ?
ਘਰਦਿਆਂ ਪਤਾ, ਹਾਂਜੀ। ਨਹੀਂ, ਮੈਂ ਕਿਹਾ ਜੀ, ਮੈਨੂੰ ਨਹੀਂ ਇਹਦੇ ਬਾਰੇ ਪਤਾ, ਘਰਦਿਆਂ ਨੂੰ ਪਤਾ ਹੋ ਸਕਦਾ ਕਿ ਉਹਨਾਂ ਦੀ ਜਿਹੜੀ ਕੋਈ ਇੰਟਰਨਲ ਗੱਲਬਾਤ ਹੋਊਗੀ, ਮੈਨੂੰ ਇਹਦੇ ਬਾਰੇ ਪਤਾ ਨਹੀਂ।
ਤੇ ਮੁੰਡਾ ਕਿੱਥੇ ਦਾ ਰਹਿਣ ਵਾਲਾ ਸਰ?
ਮੁੰਡਾ ਦੋਸਾਂਝ ਕਲਾਂ ਦਾ ਰਹਿਣ ਵਾਲਾ, ਬਹੁਤ ਵਧੀਆ ਹੋਣਹਾਰ, ਵਧੀਆ ਬੱਚਾ ਸੀ।
ਸਰ, ਕੀ ਮਾਮਲਾ ਕੀ ਜਿਹੜਾ ਇੱਕ ਟ੍ਰੇਨ ਥੱਲੇ ਨੌਜਵਾਨ ਆਇਆ?
ਮਾਮਲਾ ਇਹ ਵੀ ਕੱਲ ਸਾਨੂੰ ਇੱਕ ਡਿਪਟੀ ਐਸਐਸ ਵੱਲੋਂ ਮੈਸੇਜ ਮਿਲਿਆ ਵੀ ਇੱਕ ਬੰਦਾ ਜਿਹੜਾ ਗੱਡੀ ਹੇਠਾਂ ਆ ਗਿਆ ਹੈ। ਤੇ ਅਸੀਂ ਮੌਕੇ ਤੇ ਪੁੱਜੇ ਆ ਰਾਤ ਅਸੀਂ 10 ਕੁ ਵਜੇ, ਤੇ ਮਾਮਲਾ ਇਹ ਹਾਲਾਤ ਮੌਕੇ ਤੇ ਮ੍ਰਿਤਕ ਨੇ ਗੱਡੀ ਹੇਠਾਂ ਆ ਕੇ ਖੁਦਕੁਸ਼ੀ ਕੀਤੀ ਜਾਪਦੀ ਹੈ ਤੇ ਸ਼ਨਾਖਤ ਰਾਤ ਉਪਰਾਲੇ ਜਾਰੀ ਕਰ ਦਿੱਤੇ ਸੀ ਅਸੀਂ, ਤੇ ਹੁਣ ਮ੍ਰਿਤਕ ਦੇ ਵਾਰਸ ਜਿਹੜੇ ਇੱਥੇ ਮੌਕੇ ਤੇ ਆ ਗਏ ਆ, ਜਿਹੜੇ ਲਾਸ਼ ਦੀ ਸ਼ਨਾਖਤ ਸਮਨਦੀਪ ਪੁੱਤਰ ਤਰਸੇਮ ਲਾਲ ਵਾਸੀ ਪਿੰਡ ਦੋਸਾਂਝ ਕਲਾਂ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਵਜੋਂ ਕੀਤੀ ਹੈ, ਜਿਸ ਦਾ ਪੋਸਟਮਾਰਟਮ ਕਰਾ ਕੇ ਲਾਸ਼ ਵਾਰਸਾਂ ਹਵਾਲੇ ਕੀਤੀ ਜਾ ਰਹੀ ਹੈ।